ਫਿਰ ਸੰਗਤ ਦੇ ਫੋਨ ਆਉਂਦੇ ਵੀ ਭਾਈ ਸਾਡੇ ਕੋਲ ਪਲੇਟਫਾਰਮ ਕੋਈ ਨਹੀਂਗਾ, ਵੀ ਸੇਵਾ ਕਿੱਥੇ ਦਈਏ। ਫਿਰ ਸੰਗਤ ਦੇ ਕਹਿਣ ਤੇ ਫਿਰ ਇੱਥੇ ਲਗਾਇਆ ਗਿਆ ਕੈਂਪ। ਫਿਰ ਸਾਰੀ ਸੰਗਤ ਨਾਲ ਉਤਸ਼ਾਹ ਨਾਲ ਸੇਵਾ ਕਰ ਰਹੀ ਹੈ। ਵੀਰ ਜੀ, ਇਹ ਬਾਬਾ ਦੀਪ ਸਿੰਘ ਦੀ ਸਾਰੀ ਕਿਰਪਾ ਵਾ, ਸਾਡਾ ਕੋਈ ਮੱਤ ਨਹੀਂ, ਮੱਤ ਉਹਨਾਂ ਦੀ ਹੈ। ਉਹਨਾਂ ਦੀ ਮੱਤ ਕੀ ਹੈ ਵੀ ਅਸੀਂ ਕਦੀ ਵੀ ਕਿਤੇ ਜਾ ਕੇ ਸਰਪੰਚ ਨਾਲ ਕਦੀ ਰਾਬਤਾ ਨਹੀਂ ਕੀਤਾ, ਕਦੀ ਨੰਬਰਦਾਰ ਨਾਲ ਕਿਸੇ ਨਾਲ ਨਹੀਂ ਕੀਤਾ। ਅਸੀਂ ਡੋਰ ਟੂ ਡੋਰ ਆਪ ਜਾਂਦੇ ਹਾਂ। ਚੱਲੀ ਰਸਦ ਸਾਰੀ, ਇਹਦੇ 'ਚ ਦਾਲਾਂ ਵਾ, ਤੇਲ ਹੈ, ਸਾਬਣ ਹੈ, ਚਾਵਲ ਹੈ, ਆਟਾ ਵਾ, ਖੰਡ ਹੈ, ਪੱਤੀ ਹੈ, ਉਹਦੇ ਨਾਲ ਇੱਕ ਮੈਡੀਕਲ ਕਿੱਟ ਹੈ, ਫਿਰ ਮੱਛਰਦਾਨੀਆਂ ਨਾਲ, ਪਾਣੀ ਦੀ ਸੇਵਾ ਨਾਲ, ਨਾਲ ਕੰਬਲ ਹੈਗੇ ਆ, ਚਾਦਰਾਂ ਹੈਗੀਆਂ ਗਰਮ, ਜੋ ਵੀ ਇਸ ਤਰ੍ਹਾਂ ਆਈ ਜਾਂਦਾ ਉਹੀ ਸਾਰਾ, ਨਾਲ ਬੱਚਿਆਂ ਦੇ ਖਾਣ ਪੀਣ ਦਾ ਸਮਾਨ ਵੀ ਇਸ ਤਰ੍ਹਾਂ ਕੋਈ ਦੇ ਗਈ ਸੰਗਤ। ਉਹਦੇ 'ਚ ਕੀ ਹੁੰਦਾ ਵੀ ਇੱਕ ਆੜੋਮਾਸ ਹੁੰਦੀ ਆ, ਫਿਰ ਇਨਫੈਕਸ਼ਨ ਦੀਆਂ ਦਵਾਈਆਂ ਹੁੰਦੀਆਂ, ਪੇਟ ਦੀਆਂ ਵੱਖਰੀਆਂ, ਦੂਜੀ ਇਨਫੈਕਸ਼ਨ ਦੀਆਂ ਵੱਖਰੀਆਂ, ਕਿਉਂਕਿ ਪੇਟ ਦੀ ਇਨਫੈਕਸ਼ਨ ਤਾਂ ਹੁੰਦੀ ਹੈ ਪਾਣੀ ਗੰਦਾ ਹੁੰਦਾ, ਉਹ ਪੀ ਕੇ ਪੇਟ ਦੀ ਇਨਫੈਕਸ਼ਨ ਹੁੰਦੀ, ਉਹਦੀਆਂ ਦਵਾਈਆਂ ਹੁੰਦੀਆਂ। ਫਿਰ ਪੈਰਾਂ 'ਚ ਪੈਰ ਪਾਣੀ 'ਚ ਰਹਿ ਕੇ ਰੈਸ਼ਿਸ਼ ਹੋ ਜਾਂਦੇ ਨੇ, ਉਹਦੀ ਕਰੀਮਾਂ ਹੁੰਦੀਆਂ, ਖਾਰਸ਼ ਦੀਆਂ ਕਰੀਮਾਂ ਹੁੰਦੀਆਂ, ਮੱਛਰਦਾਨੀਆਂ ਹੁੰਦੀਆਂ। ਯਾਨੀ ਕਿ ਜਿਹੜੀਆਂ ਇਹ ਜਦੋਂ ਪਾਣੀ ਉਤਰਨਾ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਚੱਲਣੀਆਂ ਨਾ, ਉਹਨਾਂ ਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ। ਰਾਸ਼ਨ ਦੇ ਨਾਲ ਨਾਲ ਅਸੀਂ ਇਹ ਚੀਜ਼ਾਂ ਨੂੰ ਨਾਲ ਚੱਲਦੇ ਹਾਂ ਵੀ ਉਦੋਂ ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਉੱਥੇ।
ਬਾਬਾ ਜੀ ਨੇ ਸੇਵਾ ਭੇਜੀ, ਅਸੀਂ ਕੁਛ ਨਹੀਂ ਲਿਆਏ। ਹਾਂਜੀ, ਇਹਨਾਂ ਨੂੰ ਦਿੱਤਾ ਜੀ ਦਸ ਹਜ਼ਾਰ, ਹੁਣ ਬਾਬਾ ਜੀ ਨੇ ਦਿੱਤਾ, ਅਸੀਂ ਕੁਛ ਨਹੀਂ ਦਿੱਤਾ।
ਲਗਾਤਾਰ ਤੁਹਾਡੇ ਨਾਲ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰਦੇ ਰਹੇ ਹਾਂ ਕਿ ਕਿਹੜੇ-ਕਿਹੜੇ ਹਾਲਾਤ, ਕਿਹੜੇ-ਕਿਹੜੇ ਪਿੰਡ ਜਿਹੜੇ ਨੇ ਜਿਨ੍ਹਾਂ ਦੇ ਮਾੜੇ ਹਾਲਾਤ ਹੋਏ ਨੇ, ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਤਾਂ ਉੱਥੇ ਹੀ ਜਿਹੜੇ ਕਹਿ ਸਕਦੇ ਹਾਂ ਕਿ ਸੇਵਾ ਜਿਹੜੀ ਆ ਵੱਡੇ ਪੱਧਰ ਦੇ ਉੱਤੇ ਪੰਜਾਬੀਆਂ ਵੱਲੋਂ ਕੀਤੀ ਜਾ ਰਹੀ ਆ। ਤਾਂ ਅੱਜ ਅਸੀਂ ਮੌਜੂਦ ਗੁਰੂ ਨਗਰੀ ਵਿਖੇ ਹੈਗੇ ਆ। ਦੱਸ ਦਈਏ ਕਿ ਗੁਰਦੁਆਰਾ ਸ਼ਹੀਦ ਸਾਹਿਬ ਦੇ ਬਿਲਕੁਲ ਸਾਹਮਣੇ ਮੌਜੂਦ ਹੈਗੇ ਆ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਸਾਡੇ ਨਾਲ ਇੱਥੇ ਜੋ ਵੀਰ ਜੋ ਮੌਜੂਦ ਹੈਗੇ ਨੇ, ਇਹਨਾਂ ਵੱਲੋਂ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਜਿਹੜੀ ਸੇਵਾ ਕੀਤੀ ਜਾ ਰਹੀ ਆ। ਕੁਝ ਵੀਰ ਜਲੰਧਰੋਂ ਆ ਕੇ ਇੱਥੇ ਸੇਵਾ ਦੇ ਰਹੇ ਨੇ ਤਾਂ ਜੋ ਰਾਸ਼ਨ ਜਾਂ ਫਿਰ ਹੋਰ ਵੀ ਕਹਿ ਸਕਦੇ ਆ ਸੁੱਕੀ ਰਸਦ ਜਿਹੜੀ ਹੈਗੀ ਆ ਹਰ ਘਰ ਦੇ ਵਿੱਚ ਪਹੁੰਚਾਈ ਜਾਵੇ। ਜਿਹੜੇ ਕਿਸਾਨ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਤਾਂ ਉਹਨਾਂ ਤੱਕ ਇਹ ਜਿਹੜੀ ਆ ਸੇਵਾ ਪਹੁੰਚਾਈ ਜਾਵੇ। ਦੇਖ ਸਕਦੇ ਹੋ ਸੇਵਕ ਜੱਥਾ ਜੋੜਾ ਘਰ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ ਹੈ। ਜਿਹੜਾ ਇਹ ਕਹਿ ਸਕਦੇ ਆ ਕਿ ਕੈਂਪ ਜਿਹੜਾ ਇੱਥੇ ਲਗਾਇਆ ਗਿਆ, ਇੱਥੇ ਸਾਰੀ ਰਸਦ ਇਕੱਠੀ ਕਰਕੇ ਆ ਉਹਨਾਂ ਇਲਾਕਿਆਂ 'ਚ ਭੇਜੀ ਜਾ ਰਹੀ ਹੈ ਜਿਹੜੇ ਇਲਾਕੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਤਾਂ ਸਾਡੇ ਨਾਲ ਇੱਥੇ ਜੋ ਸੇਵਾਦਾਰ ਵੀ ਮੌਜੂਦ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ, ਕਾਫੀ ਮਾੜੇ ਹਾਲਾਤ, ਅਸੀਂ ਵੀ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰਦੇ ਰਹੇ ਹਾਂ।
ਵਾਹਿਗੁਰੂ ਜੀ ਕੀ ਫਤਿਹ।
ਪਾਣੀ ਜਿਹੜਾ ਬਹੁਤ ਜ਼ਿਆਦਾ ਆਇਆ, ਬੜੇ ਇਲਾਕੇ ਪ੍ਰਭਾਵਿਤ ਹੋਏ ਨੇ। ਤਾਂ ਜਿਹੜੀ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਤੁਸੀਂ ਉੱਥੇ ਜਾ ਕੇ ਕਿਉਂ ਨਹੀਂ ਕੀਤੀ, ਇੱਥੇ ਹੀ ਕਿਉਂ ਕਰ ਰਹੇ ਹੋ ਸੇਵਾ ਗੁਰੂ ਘਰ ਸਾਹਿਬ?
ਇੱਥੇ ਤੇ ਪਹਿਲੇ ਆਪਣਾ ਸੇਵਾ ਜਥਾ ਜੋੜੇ ਘਰ ਦੇ ਸਾਰੇ ਪ੍ਰੇਮੀ ਨੇ, ਇੱਥੇ ਸੇਵਾ ਕਰਦੇ ਨੇ, ਤੇ ਸੰਗਤ ਦੇ ਕਹਿਣ ਤੇ ਵੀ ਸੰਗਾਂ ਹੀ ਲਾਇਆ ਨਹੀਂ ਯਾਰ ਕੀ ਕੈਂਪ ਪਹਿਲੇ ਪਹਿਲੇ ਪਿਛਲੀ ਲਗਾਏ ਤੇ ਯਾਰ ਕੀ ਨਹੀਂ ਲਗਾਇਆ। ਫਿਰ ਸੰਗਤ ਦੇ ਫੋਨ ਆਉਂਦੇ ਵੀ ਭਾਈ ਸਾਡੇ ਕੋਲ ਪਲੇਟਫਾਰਮ ਕੋਈ ਨਹੀਂਗਾ, ਵੀ ਸੇਵਾ ਕਿੱਥੇ ਦਈਏ।
ਫਿਰ ਸੰਗਤ ਦੇ ਕਹਿਣ ਤੇ ਫਿਰ ਇੱਥੇ ਲਗਾਇਆ ਗਿਆ ਕੈਂਪ। ਫਿਰ ਸਾਰੀ ਸੰਗਤ ਨਾਲ ਉਤਸ਼ਾਹ ਨਾਲ ਸੇਵਾ ਕਰ ਰਹੀ ਹੈ। ਸੇ amritsar ਵਾਸੀ ਸਾਰੇ, ਹੁਣ ਜਲੰਧਰੋਂ ਆਈ ਸੇਵਾ ਹੁਣ ਆ ਰਹੀ ਹੈ ਤੇ ਇਸੇ ਤਰ੍ਹਾਂ ਹੀ ਸਾਰੇ ਵੰਡ ਵਰਤ ਕੇ ਹੀ ਹੈ। ਸੌ ਡੇਢ ਸੌ ਡੇਢ ਸੌ ਆਪਣਾ ਮੁੰਡਾ ਆਪਣੇ ਮੁੰਡੇ ਨਾਲ ਸਾਥ ਦਿੰਦੇ ਨੇ ਤੇ ਨਾਲ ਸ਼ਹਿਰ ਵਾਸੀ ਜਿੰਨੇ ਵੀ ਆ, ਇਹ ਸਾਰੇ। ਹੁਣ ਆ ਬਾਬਾ ਜੀ ਆ, ਇਹਨਾਂ ਨਾਲ ਇੱਛਾ ਜ਼ਾਹਿਰ ਕੀਤੀ ਵੀ ਸਾਡੇ ਕੋਲ ਟਰੱਕ ਹੈਗਾ, ਸਾਨੂੰ ਸੇਵਾ ਦਿਓ, ਅਸੀਂ ਜਾਵਾਂਗੇ ਨਾਲ। ਵੀ ਇਸ ਤਰ੍ਹਾਂ ਪਿਆਰ ਵਾਲੇ ਸਾਰੇ ਆ। ਹੁਣ ਉਦਣ ਗਏ, ਉਦਣ ਇੱਕ ਟਰਾਲੀ ਵਾਲਾ ਵੀਰ ਆਇਆ ਸੀ, ਕਹਿੰਦਾ ਮੈਂ ਟਰਾਲੀ ਦੀ ਸੇਵਾ ਲੈ ਕੇ ਜਾਣੀ ਹੈ। ਇਸ ਤਰ੍ਹਾਂ ਵੀ ਸੰਗਤ ਨਾਲ ਸਾਥ ਦੇ ਰਹੀ ਹੈ, ਸੰਗਤ ਦੇ ਸਹਿਯੋਗ ਦੇ ਨਾਲ ਹੀ ਸਾਰੇ ਕਾਰਜ ਸਿੱਧ।
ਕਾਫੀ ਮਾੜੇ ਹਾਲਾਤ ਇਲਾਕਿਆਂ ਦੇ ਹੋਏ ਨੇ, ਹੜ੍ਹਾਂ ਦੇ ਨਾਲ ਕਾਫੀ ਇਲਾਕੇ ਪ੍ਰਭਾਵਿਤ ਹੋਏ ਨੇ। ਤਾਂ ਕੀ ਕੀ ਸੇਵਾ ਤੁਸੀਂ ਇੱਥੇ ਕਰ ਰਹੇ ਹੋ, ਜਿਹੜੀ ਸੇਵਾ ਲੈ ਕੇ ਜਾ ਰਹੇ ਹੋ, ਤਾਂ ਕਿਸ ਤਰ੍ਹਾਂ ਦੇ ਨਾਲ ਸੇਵਾ ਕਰ ਰਹੇ ਹੋ? ਕਿਉਂਕਿ ਇੱਕ ਬੜੀ ਔਖੀ ਗੱਲ ਇਹ ਵੀ ਹੈਗੀ ਆ ਕਿ ਜਿਹੜੇ ਕਈ ਲੋਕ ਜਿਨ੍ਹਾਂ ਦਾ ਨੁਕਸਾਨ ਨਹੀਂ ਵੀ ਹੋਇਆ, ਉਹ ਵੀ ਰਾਸ਼ਨ ਸਮੱਗਰੀ ਲੈ ਕੇ ਜਿਹੜੇ ਆਪਣੇ ਘਰਾਂ ਨੂੰ ਜਾਂਦੇ ਆ, ਜੋ ਕਿ ਬੜੀ ਮਾੜੀ ਗੱਲ ਹੈਗੀ ਆ। ਤਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਉੱਥੋਂ ਤੱਕ ਤੇ ਪਹੁੰਚ ਹੋ ਰਹੀ ਆ ਜਾਂ ਕਿਸ ਤਰੀਕੇ ਨਾਲ ਸੇਵਾ ਨਿਭਾ ਰਹੇ ਹੋ?
ਵੀਰ ਜੀ, ਇਹ ਬਾਬਾ ਦੀਪ ਸਿੰਘ ਦੀ ਸਾਰੀ ਕਿਰਪਾ ਵਾ, ਸਾਡਾ ਕੋਈ ਮੱਤ ਨਹੀਂ, ਮੱਤ ਉਹਨਾਂ ਦੀ ਹੈ। ਉਹਨਾਂ ਦੀ ਮੱਤ ਕੀ ਹੈ ਵੀ ਅਸੀਂ ਕਦੀ ਵੀ ਕਿਤੇ ਜਾ ਕੇ ਸਰਪੰਚ ਨਾਲ ਕਦੀ ਰਾਬਤਾ ਨਹੀਂ ਕੀਤਾ, ਕਦੀ ਨੰਬਰਦਾਰ ਨਾਲ ਕਿਸੇ ਨਾਲ ਨਹੀਂ ਕੀਤਾ। ਅਸੀਂ ਡੋਰ ਟੂ ਡੋਰ ਆਪ ਜਾਂਦੇ ਹਾਂ। ਅਸੀਂ ਸਿੱਧਾ ਹੀ ਕਹਿੰਦੇ, ਜਦੋਂ ਅਸੀਂ ਟਰੱਕ ਸਾਡਾ ਪਹੁੰਚਦਾ ਨਾ, ਜੇ ਉਹਨੂੰ ਕੋਈ ਕਵੇ ਨਾ ਵੀ ਭਾਈ ਇੱਥੇ ਦੇ ਦਿਓ, ਅਸੀਂ ਕਿਹਾ ਸਿੱਧੀ ਜਿਹੜਾ ਸਾਡੇ ਨਾਲ ਤੁਰੇਗਾ ਉਹਨੂੰ ਕੁਛ ਨਹੀਂ ਮਿਲਣਾ। ਆਪਣੇ ਬੂਹੇ ਅੱਗੇ ਖਲੋ ਜਾਓ, ਤੁਹਾਨੂੰ ਤੁਹਾਡੇ ਡੋਰ ਟੂ ਡੋਰ ਆਣ ਕੇ ਹੀ ਦਾਂਗੇ ਆਣਾ।
ਘਰ ਦੇ ਘਰ ਦੇ ਹਾਲਾਤ ਵੇਖ ਕੇ ਜਾਂ ਫਿਰ ਉਸ ਇਲਾਕੇ ਦੇ ਹਾਲਾਤ ਵੇਖ ਕੇ
ਭਾਈ ਪਤਾ ਕੀ ਆ, ਅਸੀਂ ਲੋਕੀ ਕੀ ਕਰਦੇ ਆ, ਆਮ ਸੰਗਤ ਉਤਸ਼ਾਹ ਬੜਾ ਵਾ, ਬਹੁਤ ਸੰਗਤ, ਜਿਸ ਤਰ੍ਹਾਂ ਕਹਿੰਦੇ ਨੇ ਮੈਂ ਰਾਸ਼ਨ ਬਹੁਤ ਜਾ ਰਿਹਾ, ਉਹਦਾ ਕੀ ਕਾਰਨ ਆ? ਹੁਣ ਜਿਸ ਤਰ੍ਹਾਂ ਹਰੀਕੇ ਦੇ ਨਾਲ ਨਾਲ ਤੁਸੀਂ ਬੰਨ ਤੁਸੀਂ ਬੰਨ ਦੇ ਉੱਤੇ ਕੈਂਪ ਲੱਗੇ ਆ, ਲੋਕੀ ਜਦੋਂ ਜਾਂਦੇ ਆ ਨਾ, ਸੰਗਤ ਮਾਇਆ ਲੈ ਜਾਣੀ ਟਰੱਕ ਭਰ ਕੇ ਖੜਦੀ ਆ, ਅਗਲੇ ਬੰਨੇ ਜੋ ਪਾਣੀ ਵੇਖਦੀ ਨਾ, ਉਹ ਤੁਸੀਂ ਬੰਨ ਤੇ ਫੜਾ ਜਾਂਦੀ ਆ ਵੀ ਆਪ ਨਹੀਂ ਪਾਣੀ ਚ ਉਤਰਦੇ। ਅਸੀਂ ਹੁਣ ਪਰਸੋਂ ਦੋ ਦਿਨ ਤਿੰਨ ਦਿਨ ਪਹਿਲੇ ਗਏ ਆ ਫਤਿਹਗੜ੍ਹ ਸਭਰਾ, ਪਾਣੀ ਦੇ ਵਿੱਚ ਉਤਰ ਕੇ ਗਏ, ਨਾਲ ਪ੍ਰੇਮੀ ਸਾਰੇ ਮੁੰਡੇ ਨਾਲ ਹੀ ਪਾਣੀ ਦੇ ਵਿੱਚ ਉਤਰ ਕੇ ਡੋਰ ਟੂ ਡੋਰ ਅਸੀਂ ਵਰਤਾਏ ਆ। ਫਿਰ ਐਂਡ ਤੇ ਦਸ ਘਰ ਗਾਂਹ ਗਏ ਸੀ, ਉਹ ਕੱਚੇ ਸੀ, ਉਹ ਰਸਤਾ ਕੱਚਾ ਸੀ, ਉਦੋਂ ਹਨੇਰਾ ਹੋ ਗਿਆ ਸੀ। ਉਹਨਾਂ ਦਸਾਂ ਘਰਾਂ ਦਾ ਰਾਸ਼ਨ ਫਿਰ ਉਹਨਾਂ ਦੇ ਫੋਨ ਨਾਲ ਰਾਬਤਾ ਕਰਾਤਾ ਮੁੰਡਿਆਂ ਨੇ, ਤੇ ਅਸੀਂ ਫਿਰ ਕਿਹਾ ਵੀ ਆਣ ਕੇ ਲੈ ਜਾਓ। ਕਹਿੰਦੇ ਭਾਜੀ ਹਨੇਰਾ ਵਾ, ਕੱਚਾ ਰਸਤਾ ਵਾ ਤੇ ਮੁਸ਼ਕਲ ਆ, ਤੁਸੀਂ ਸਾਡੀ ਬੇਨਤੀ ਕਬੂਲ ਕਰੋ ਵੀ ਸਾਡੇ ਦਸ ਘਰਾਂ ਦਾ ਰਾਸ਼ਨ ਚਾਹੀਦਾ, ਸਾਡੇ ਦਸ ਘਰ ਹੈਗੇ ਆ ਤੇ ਨਜ਼ਰ ਵੀ ਆਉਂਦੇ ਹਨ ਦਸ ਘਰ ਹੈਗੇ ਆ। ਤੇ ਪਰ ਸਿੱਧੀ ਗੱਲ ਵੀ ਪਾਣੀ ਜ਼ਿਆਦਾ ਸੀ ਤੇ ਮੈਂ ਵੀ ਮੁਮਕਿਨ ਨਹੀਂ ਸਮਝਿਆ ਮੈਂ ਕੋਈ ਨੁਕਸਾਨ ਨਾ ਹੋ ਜੇ। ਫਿਰ ਅਸੀਂ ਦਸਾਂ ਘਰਾਂ ਦਾ ਰਾਸ਼ਨ ਕਿਸੇ ਉੱਥੇ ਕਿ ਪ੍ਰੇਮੀ ਦੇ ਘਰ ਲਾ ਕੇ ਆ ਗਏ ਹਾਂ। ਬਾਕੀ ਸਾਰਿਆਂ ਨੂੰ ਅਸੀਂ ਡੋਰ ਟੂ ਡੋਰ ਵੰਡਿਆ ਉੱਥੇ, ਡੋਰ ਟੂ ਡੋਰ। ਹੁਣ ਅੱਜ ਵੀ ਆ ਚੱਲੀ ਰਸ ਸਾਰੀ, ਇਹਦੇ 'ਚ ਦਾਲਾਂ ਵਾ, ਤੇਲ ਆ, ਸਾਬਣ ਆ, ਚਾਵਲ ਆ, ਆਟਾ ਵਾ, ਖੰਡ ਆ, ਪੱਤੀ ਆ, ਉਹਦੇ ਨਾਲ ਇੱਕ ਮੈਡੀਕਲ ਕਿੱਟ ਆ, ਫਿਰ ਮੱਛਰਦਾਨੀਆਂ ਨਾਲ, ਪਾਣੀ ਦੀ ਸੇਵਾ ਨਾਲ, ਨਾਲ ਕੰਬਲ ਹੈਗੇ ਆ, ਚਾਦਰਾਂ ਆਈਆਂ ਗਰਮ, ਜੋ ਵੀ ਇਸ ਤਰ੍ਹਾਂ ਆਈ ਜਾਂਦਾ ਨਾ ਉਹੀ ਸਾਰਾ, ਨਾਲ ਬੱਚਿਆਂ ਦੇ ਖਾਣ ਪੀਣ ਦਾ ਸਮਾਨ ਵੀ ਇਸ ਤਰ੍ਹਾਂ ਕੋਈ ਦੇ ਗਈ ਸੰਗਤ, ਉਹ ਵੀ ਨਾਲ ਰੱਖ ਲਈਦਾ। ਉਹ ਫਿਰ ਜਿੰਨੇ ਬੱਚੇ ਘਰ ਚ ਹੁੰਦੇ ਉਸ ਹਿਸਾਬ ਨਾਲ ਹੀ ਡਿਵਾਈਡੇਸ਼ਨ ਦੇ ਹਿਸਾਬ ਨਾਲ।
ਜਿਹੜੀ ਜਿਹੜੀ ਵੀ ਜ਼ਰੂਰਤਮੰਦ ਕਹਿ ਸਕਦੇ ਘਰ 'ਚ ਵਰਤਣ ਵਾਲੀ ਚੀਜ਼ ਹੈ, ਹਰ ਇੱਕ ਚੀਜ਼ ਜਿਹੜੀ ਹੈ ਇੱਥੋਂ ਸੇਵਾ ਨਿਭਾਈ ਜਾ।
ਬਿਲਕੁਲ ਚੱਕਰ ਪਤਾ ਕੀ ਆ, ਸੇਵਾ ਤੁਸੀਂ ਜਿਸ ਤਰ੍ਹਾਂ ਪਹਿਲੇ ਬੜਾ ਵਧੀਆ ਸਵਾਲ ਕੀਤਾ ਸੀ ਵੀ ਲੋੜਵੰਦ ਤੱਕ, ਬਈ ਗੱਲ ਕੀ ਸੀ, ਜਦੋਂ ਅੱਜ ਤੱਕ ਜਿਹੜੀਆਂ ਲਿਸਟਾਂ ਤੁਹਾਨੂੰ ਆਈਆਂ ਨਾ, ਇੱਕ ਆਈ ਸੀ ਟੱਲੀ ਕਲਾਂ ਪਿੰਡ ਤੋਂ ਇੱਕ ਸੌ ਪਚਾਸੀ ਘਰਾਂ ਦੀ, ਇੱਕ ਆਈ ਸੀ ਬੰਡਾਲਾ ਪਿੰਡ ਆ ਬਸਤੀ ਰੋਡਾਂ ਵਾਲੀ, ਉੱਥੋਂ ਆਈ ਪਚਾਸੀ ਘਰਾਂ ਦੀ। ਇੱਕ ਆਸ਼ੀਕੇ ਪਿੰਡ, ਉੱਥੋਂ ਆਈ ਪਚਵੰਜਾ ਘਰਾਂ ਦੀ। ਪਰ ਕੀ ਉਦੋਂ ਕਹਿੰਦੇ ਭਾਈ ਪਾਣੀ ਬਹੁਤ ਚੜਿਆ, ਅੱਧੇ ਜ਼ਿਆਦਾ ਲੋਕ ਜਿਹੜੇ ਆਪਣੇ ਰਿਸ਼ਤੇਦਾਰਾਂ ਦੇ ਜਾ ਕੇ ਰਹਿੰਦੇ ਨੇ, ਕਿਉਂਕਿ ਇਹ ਰਸਤੇ ਦੀ ਲੋੜ ਉਦੋਂ ਸ਼ੁਰੂ ਹੋਣੀ ਆ ਜਦੋਂ ਚੁੱਲ੍ਹੇ ਬਲਣਗੇ। ਜਦੋਂ ਚੁੱਲ੍ਹੇ ਬਲਣਗੇ ਉਦੋਂ ਰਸਤੇ ਦੀ ਲੋੜ ਪੈਣੀ ਆ।
ਕਿਉਂਕਿ ਅਸਲ ਸੇਵਾ ਤੇ ਜਿਹੜੀ ਆ ਹਜੇ ਪਾਣੀ ਲੱਥਣ ਤੋਂ ਬਾਅਦ ਜਿਹੜੀ ਸ਼ੁਰੂ ਹੋਣੀ ਹੈ। ਜਿਹੜਾ ਨੁਕਸਾਨ, ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਜਿਹੜੇ ਕਿਸਾਨਾਂ ਦਾ, ਜ਼ਿਮੀਂਦਾਰਾਂ ਦਾ, ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਤਾਂ ਉਹ ਤਾਂ ਪਾਣੀ ਲੱਥਣ ਤੋਂ ਬਾਅਦ ਜਿਹੜੀ ਅਸਲ ਸੇਵਾ ਸ਼ੁਰੂ ਹੋਣੀ ਹੈ।
ਚੱਕਰ ਪਤਾ ਕੀ ਆ, ਬਾਬਾ ਜੀ ਕਿਰਪਾ ਨਾਲ ਚਲੋ ਦੋ ਤਿੰਨ ਵਾਰੀ ਬਾਬਾ ਜੀ ਨੇ ਸੇਵਾ ਦੇ ਦਿੱਤੀ ਆ, ਥੋੜੀ ਜੀ ਸੂਝ ਬੂਝ ਆ ਗਈ ਆ, ਥੋੜਾ ਵਿਚਰਨ ਦਾ ਪਤਾ ਲੱਗ ਗਿਆ ਵੀ ਕਿਸ ਤਰ੍ਹਾਂ ਜਾਣਾ ਚਾਹੀਦਾ, ਕਿਉਂਕਿ ਜਦੋਂ ਪਾਣੀ ਘਟਦਾ ਨਾ ਉਦੋਂ ਉੱਥੇ ਬਿਮਾਰੀਆਂ ਬਹੁਤ ਫੈਲਦੀਆਂ। ਜਿਸ ਤਰ੍ਹਾਂ ਮੈਡੀਕਲ ਕਿੱਟ ਅਸੀਂ ਤਿਆਰ ਕੀਤੀ ਉਹਦੇ ਮੁਤਾਬਿਕ ਕੀਤੀ ਹੈ। ਉਹਦੇ 'ਚ ਕੀ ਹੁੰਦਾ ਵੀ ਇਹ ਕਾੜੋਮਾਸ ਹੁੰਦੀ ਹੈ, ਫਿਰ ਇਨਫੈਕਸ਼ਨ ਦੀਆਂ ਦਵਾਈਆਂ ਹੁੰਦੀਆਂ, ਪੇਟ ਦੀਆਂ ਵੱਖਰੀਆਂ, ਦੂਜੀ ਇਨਫੈਕਸ਼ਨ ਦੀਆਂ ਵੱਖਰੀਆਂ, ਕਿਉਂਕਿ ਪੇਟ ਦੀ ਇਨਫੈਕਸ਼ਨ ਤਾਂ ਹੁੰਦੀ ਹੈ ਪਾਣੀ ਗੰਦਾ ਹੁੰਦਾ, ਉਹ ਪੀ ਕੇ ਪੇਟ ਦੀ ਇਨਫੈਕਸ਼ਨ ਹੁੰਦੀ, ਉਹਦੀਆਂ ਦਵਾਈਆਂ ਹੁੰਦੀਆਂ। ਫਿਰ ਪੈਰਾਂ 'ਚ ਪੈਰ ਪਾਣੀ 'ਚ ਰਹਿ ਕੇ ਰੈਸ਼ਿਸ਼ ਹੋ ਜਾਂਦੇ ਨੇ, ਉਹਦੀ ਕਰੀਮਾਂ ਹੁੰਦੀਆਂ, ਖਾਰਸ਼ ਦੀਆਂ ਕਰੀਮਾਂ ਹੁੰਦੀਆਂ, ਮੱਛਰਦਾਨੀਆਂ ਹੁੰਦੀਆਂ। ਯਾਨੀ ਕਿ ਜਿਹੜੀਆਂ ਇਹ ਜਦੋਂ ਪਾਣੀ ਉਤਰਨਾ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਚੱਲਣੀਆਂ ਨਾ, ਉਹਨਾਂ ਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ। ਰਾਸ਼ਨ ਦੇ ਨਾਲ ਨਾਲ ਅਸੀਂ ਇਹ ਚੀਜ਼ਾਂ ਨੂੰ ਨਾਲ ਚੱਲਦੇ ਹਾਂ ਵੀ ਉਦੋਂ ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਉੱਥੇ।
ਜੀ, ਤਾਂ ਤੁਸੀਂ ਵੀਰ ਜੀ ਕਿੱਥੋਂ ਆਏ ਹੋ ਜੀ?
ਅਸੀਂ ਜਲੰਧਰ ਤੋਂ ਜੀ।
ਜਲੰਧਰ ਤੋਂ ਕੀ ਸੇਵਾ ਲੈ ਕੇ ਆਏ ਹੋ?
ਬਾਬਾ ਜੀ ਨੇ ਸੇਵਾ ਭੇਜੀ, ਅਸੀਂ ਕੁਛ ਨਹੀਂ ਲਿਆਏ। ਹਾਂਜੀ, ਇਹਨਾਂ ਨੂੰ ਦਿੱਤਾ ਜੀ ਦਸ ਹਜ਼ਾਰ, ਹੁਣ ਬਾਬਾ ਜੀ ਨੇ ਦਿੱਤਾ, ਅਸੀਂ ਕੁਛ ਨਹੀਂ ਦਿੱਤਾ।
ਇਹ ਖਲ ਦੀ ਖੇਤ ਸੇਵਾ ਵਾਸਤੇ, ਪਸ਼ੂਆਂ ਵਾਸਤੇ ਖਲ ਚਾਹੀਦੀ ਸੀ।
ਹਾਂਜੀ।
ਅਸੀਂ ਵੀਡੀਓ ਪਾਈ ਤੇ ਭਾਈ ਕਹਿੰਦੇ ਵੀ ਸਾਡੇ ਵੱਲੋਂ ਦਸ ਬੋਰੀਆਂ ਲੈ ਲਓ। ਫਿਰ ਉਹ ਫਿਰ ਇਹਨਾਂ ਨੇ ਕਿਹਾ ਵੀ ਜਾਂ ਤੁਸੀਂ ਖਲ ਲੈ ਦਿਓ, ਕਹਿੰਦੇ ਮਾਇਆ ਦੇ ਦਿੰਦੇ, ਤੁਸੀਂ ਇੱਥੋਂ ਜਿੱਥੋਂ ਲੈਣੀ ਉੱਥੋਂ ਲੈ ਲਓ।
ਤਾਂ ਤੁਹਾਡੇ ਵੱਲੋਂ ਵੀ ਇਸੇ ਤਰ੍ਹਾਂ ਦੇ ਨਾਲ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਜਿੰਨੀ ਕੁ ਹੁੰਦੀ ਬਾਬਾ ਜੀ ਕਰਾਉਂਦੇ, ਉਹਨੇ ਆਪਾਂ ਕਰੀ ਜਾਂਦੇ ਜੀ। ਹਾਂਜੀ।
ਜਲੰਧਰੋਂ ਸਪੈਸ਼ਲ ਇੱਥੇ ਸੇਵਾ।
ਹਾਂਜੀ ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬੜੀ ਨੇਕ ਵਿਚਾਰ ਨੇ, ਕਹਿ ਸਕਦੇ ਹਾਂ ਕਿ ਪੰਜਾਬ ਦੇ ਜਿਹੜੇ ਹਾਲਾਤ ਮਾੜੇ ਹੋਏ ਸੀਗੇ, ਕਿਉਂਕਿ ਹਾਲੇ ਵੀ ਮਾੜੇ ਨੇ ਹਾਲਾਤ ਜਿਹੜੇ ਨੇ, ਪਾਣੀ ਜਦੋਂ ਲੱਥੇਗਾ ਤਾਂ ਉਸ ਤੋਂ ਬਾਅਦ ਜਿਹੜੀ ਅਸਲ ਸੇਵਾ ਦੀ ਲੋੜ ਪੈਣੀ ਹੈ। ਲੇਕਿਨ ਲਗਾਤਾਰ ਪੰਜਾਬੀਆਂ ਵੱਲੋਂ ਆਪਣੇ ਪੰਜਾਬੀਆਂ ਦਾ ਸਾਥ ਜਿਹੜਾ ਲਗਾਤਾਰ ਦਿੱਤਾ ਜਾ ਰਿਹਾ। ਪਾਣੀ ਦੇ ਵਿੱਚ ਜਾ ਜਾ ਕੇ ਘਰ ਘਰ ਤੱਕ ਪਹੁੰਚ ਕਰਕੇ ਜਿਹੜਾ ਉਹਨਾਂ ਘਰਾਂ ਦੇ ਵਿੱਚ ਪਹੁੰਚਿਆ ਜਾ ਰਿਹਾ ਜਿੱਥੇ ਤੱਕ ਕਿਸੇ ਦੀ ਵੀ ਪਹੁੰਚ ਨਹੀਂ ਹੋ ਸਕੀ, ਚਾਹੇ ਪ੍ਰਸ਼ਾਸਨ ਦੀ ਗੱਲ ਕਰੀਏ, ਸਰਕਾਰਾਂ ਦੀ ਗੱਲ ਕਰੀਏ, ਕਿਉਂਕਿ ਕਈ ਇਲਾਕੇ ਹਾਲੇ ਵੀ ਪਾਣੀ ਦੀ ਮਾਰ ਹੇਠਾਂ ਦੱਬੇ ਹੋਏ ਨੇ। ਤਾਂ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਪੰਜਾਬ ਦੇ ਹਾਲਾਤ ਠੀਕ ਹੋਣ, ਕਿਉਂਕਿ ਜਿਹੜੇ ਪੰਜਾਬੀ ਨਾਲ ਸਾਥ ਦੇ ਰਹੇ ਨੇ, ਚਾਹੇ ਉਹ ਇੰਡਸਟਰੀ ਕਹਿ ਸਕਦੇ ਹਾਂ ਇੰਡਸਟਰੀ ਦੀ, ਫਿਲਮ ਇੰਡਸਟਰੀ ਦੀ ਗੱਲ ਕਰ ਲਈਏ, ਜਾਂ ਫਿਰ ਕੁਝ ਕੁ ਜਿਹੜੇ ਐਨ ਜੀ ਓਜ਼ ਹੈਗੀਆਂ ਨੇ, ਜਾਂ ਫਿਰ ਕੁਝ ਕੁ ਲੀਡਰ ਜਿਹੜੇ ਨੇ ਜਿਹੜੇ ਲਗਾਤਾਰ ਲੱਗੇ ਹੋਏ ਨੇ ਸਮਾਜ ਸੇਵਾ ਕਰਨ ਵਾਸਤੇ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਇਕੱਲੇ ਇਕੱਲੇ ਘਰ ਦੇ ਵਿੱਚ ਜਿੱਦਾਂ ਦੀ ਵੀ ਜੇ ਕਹਿ ਸਕਦੇ ਲੋੜ ਹੈਗੀ ਆ, ਸੇਵਾ ਦੀ ਲੋੜ ਹੈਗੀ ਆ, ਤਾਂ ਪੁਸ਼ਟੀ ਕਰਕੇ ਉਸ ਘਰ ਤੱਕ ਪਹੁੰਚ ਕੇ ਜਿਹੜੀ ਆ ਸੇਵਾ ਨਿਭਾਈ ਜਾਵੇ। ਤਾਂ ਅੱਜ ਗੁਰੂ ਨਗਰੀ ਤੋਂ ਵੀ ਲਗਾਤਾਰ ਜਿਹੜੀ ਇਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ, ਤਾਂ ਉੱਥੇ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ। ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਆ ਹੜ੍ਹਾਂ ਸੰਬੰਧੀ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।